ਤੁਹਾਨੂੰ ਪਤਾ ਹੈ ਕਿ ਆਪਾਂ ਭਿਖਾਰੀਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੋਈ ਹੈ, ਜਿੱਥੇ ਕਿ ਲੱਖਾਂ ਰੁਪਏ ਉਹਨਾਂ ਤੋਂ ਰਿਕਵਰ ਹੁੰਦੇ ਨੇ। ਤੇ ਸੰਗਤ ਦਾ ਲਗਾਤਾਰ ਸਾਨੂੰ ਮੈਸੇਜ ਆਉਂਦਾ ਸੀ, ਕਮੈਂਟ ਆਉਂਦੇ ਸੀ ਕਿ ਇਹ ਫੌਜੀ ਵੀਰ ਸਰਦਾਰ ਹਰਪ੍ਰੀਤ ਸਿੰਘ, ਜੋ ਕਿ ਆਪਣੇ ਪੁੱਤਰ ਅਸਮੀਤ ਸਿੰਘ, ਜਿਨ੍ਹਾਂ ਨੂੰ ਕਿ DMD ਦੀ ਪ੍ਰੋਬਲਮ ਹੈ, ਜਿਹਦਾ ਕਿ 27 ਕਰੋੜ ਰੁਪਏ ਦੇ ਜ਼ਰੂਰਤ ਹੈ ਇਲਾਜ ਦੇ ਲਈ। ਇਹ ਇਹਨਾਂ ਨੂੰ ਜੋ ਵੀ ਹੁਣ ਕਲੈਕਸ਼ਨ ਹੋਊਗੀ, ਉਸੇ ਸਮੇਂ ਸੰਗਤ ਦੀ ਹਾਜ਼ਰੀ ਦੇ ਵਿੱਚ ਉਹਦੀ ਗਿਣਤੀ ਕਰਕੇ ਇਹਨਾਂ ਨੂੰ ਆਨਲਾਈਨ ਪਾ ਦਿਆ ਕਰਾਂਗੇ।
ਇੱਕ ਸਾਲ ਹੋ ਗਿਆ ਧੱਕੇ ਖਾਂਦੇ ਨੂੰ। ਪਲੀਜ਼, ਬਹੁਤ ਟਾਈਮ ਹੋ ਗਿਆ ਮੈਨੂੰ ਧੱਕੇ ਖਾਂਦੇ ਨੂੰ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼, ਸਿਰਫ 5 ਲੱਖ ਬੰਦਾ ਅਗਰ 5-500 ਦਿੰਦਾ ਤਾਂ 25 ਕਰੋੜ ਹੋ ਜਾਂਦਾ ਏ। ਨੰਬਰ ਜਿਹੜੇ ਆਹ ਵਾਲੇ ਨੇ, 9815280368 ਔਰ 7876620412, ਇਹ ਦੋਨਾਂ ਤੇ ਇਨਕੁਆਇਰੀ ਕਰ ਸਕਦੇ ਹੋ। ਇਹਦੇ ਤੇ ਪੈਸੇ ਨਹੀਂ ਪਾਉਣੇ ਵਾਹਿਗੁਰੂ, ਸਕੈਨਰ ਦੇ ਉੱਤੇ ਪੈਸੇ ਪਾਉਣੇ, ਜੋ ਸਕੈਨਰ ਤੁਹਾਨੂੰ ਦਿੱਤਾ ਜਾਏਗਾ ਉਹ ਤੋਂ ਹੁੰਦਾ। ਅਮਰੀਕਾ 'ਚੋਂ ਇੰਜੈਕਸ਼ਨ ਹੋਣਾ 27 ਕਰੋੜ ਦਾ, ਇਸ ਕਰਕੇ ਕਿ ਤੁਹਾਨੂੰ ਪਤਾ ਇੰਨਾ ਮਹਿੰਗਾ ਇੰਜੈਕਸ਼ਨ ਕੋਈ ਵੀ ਨਹੀਂ ਮੰਗਾਉਂਦਾ। ਬੱਚਾ 4 ਸਾਲ ਦਾ ਸੀ ਜਦੋਂ ਸਾਨੂੰ ਬੱਚੇ ਦਾ ਪਤਾ ਲੱਗਾ ਬਿਮਾਰੀ ਬਾਰੇ, ਕਿਉਂਕਿ ਜਦੋਂ ਬੱਚਾ ਥੱਕ ਜਾਂਦਾ ਸੀ ਜਲਦੀ ਜਲਦੀ, ਡਾਕਟਰ ਕੋਲ ਲੈ ਕੇ ਡਾਕਟਰ ਨੂੰ ਸ਼ੱਕ ਪਿਆ, ਉਹਨੇ ਦੱਸਤਾ ਕਿ ਆਹ ਬਿਮਾਰੀ ਆ। ਡਾਕਟਰ ਕਹਿੰਦੇ ਕਿ ਇਹ ਬਿਮਾਰੀ ਵਾਲਾ ਬੱਚਾ 15-16 ਸਾਲ ਹੀ ਜੀ ਪਾਉਂਦਾ, ਇਸ ਤੋਂ ਵੱਧ ਇਹਦੀ ਲਾਈਫ ਨਹੀਂ ਹੁੰਦੀ।
ਉਹਨਾਂ ਭੈਣਾਂ ਵੀਰਾਂ ਨੂੰ ਵੀ ਬੇਨਤੀ ਹੈ ਜਿਹੜੇ ਦੂਜੀ ਸਟੇਟਾਂ ਦੇ ਲੋਕਾਂ ਦਾ ਤਾਂ ਸਹਾਰਾ ਬਣਦੇ ਨੇ, ਤਰਸ ਕਰਦੇ ਨੇ, ਪਰ ਆਪਣਾ ਇੱਕ ਹੁਣ ਵੀਰ ਇਸ ਸਮੇਂ ਤੁਹਾਡੀ ਮਦਦ ਦੀ ਉਮੀਦ ਦੇ ਵਿੱਚ ਖੜਾ ਹੈਗਾ ਇੱਥੇ, ਇਹਦੇ ਨਾਲ ਆ ਕੇ ਡਟੋ। ਸਾਡੀ ਸਰਕਾਰਾਂ ਨਾਲ, MP ਸਾਹਿਬ ਨਾਲ ਵੀ ਗੱਲਬਾਤ ਚੱਲ ਰਹੀ ਹੈ। ਹਾਲਾਂਕਿ ਜੋ ਆਪਣੇ ਪੱਧਰ ਤੇ ਸੇਵਾ ਹੋਣੀ ਆ ਉਹਦੀ ਕੋਈ ਰੀਸ ਨਹੀਂ। ਤੁਸੀਂ ਮਾਫੀ ਚਾਹੁੰਦੇ ਆ ਜੀ, ਸਾਨੂੰ ਪਹਿਲਾਂ ਪਤਾ ਨਹੀਂ ਸੀ, ਨਹੀਂ ਲੱਖਾਂ ਰੁਪਈਏ ਹੁਣ ਤੱਕ ਪੈ ਚੁੱਕੇ ਨੇ, ਨਹੀਂ ਤਾਂ।
ਜਦੋਂ ਪਰਮਾਤਮਾ ਨੇ ਜੋ ਚੀਜ਼ ਕਰਨੀ ਹੁੰਦੀ, ਉਦੋਂ ਕਰਨੀ ਹੁੰਦੀ ਹੈ। ਕੋਈ ਗੱਲ ਨਹੀਂ, ਵਾਹਿਗੁਰੂ ਨੇ ਦੇਰ ਤੁਹਾਡੇ ਤੱਕ ਪਹੁੰਚਾਇਆ ਤੇ ਮੈਨੂੰ ਪੂਰਾ ਪਤਾ ਹੋਵੇਗਾ ਤੁਸੀਂ ਮੇਰਾ ਪੂਰਾ ਸਾਥ ਦਿਓਗੇ। ਅੱਗੇ ਵੀ ਵੱਧ ਤੋਂ ਵੱਧ NGO ਨੂੰ, ਜਿੱਦਾਂ ਦਿਲਜੀਤ ਦੋਸਾਂਝ ਵੀਰ ਜੀ ਨੇ, ਐਮੀ ਵਿਰਕ ਨੇ, ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰਦਾ ਵੀਰ ਜੀ ਕਿ ਮੇਰੀ ਇੱਕ ਵੀਡੀਓ ਪਾ ਦਿਓ, ਤੁਹਾਡੇ ਕੋਲ ਪੈਸਾ ਨਹੀਂ ਮੰਗਦਾ। ਜਿੰਨੇ ਵੀ ਸਾਡੇ ਐਕਟਰਸ ਨੇ ਸਾਰੇ, ਸਾਰੇ ਕੋਲ ਇਹ ਬੋਲਦਾ ਵੀ ਇੱਕ ਵੀਡੀਓ ਬਣਾ ਕੇ ਪਾ ਦਿਓ ਤਾਂ ਜੋ ਸਾਰੀ ਲੋਕਾਂ ਤੱਕ ਗੱਲ ਪਹੁੰਚੇ। ਤੇ ਮੈਂ ਤੁਹਾਡੇ ਤੋਂ ਐਸੇ
ਤੇ ਅੱਗੇ ਅਸੀਂ ਇੱਕ ਹੋਰ ਅਰਦਾਸ ਕਰਦੇ, ਜਿੰਨੀ ਮਦਦ ਹੋ ਸਕੇ ਜ਼ਰੂਰ ਕਰੋ। ਜੇਕਰ ਮਦਦ ਨਹੀਂ ਕਰ ਸਕਦੇ, ਘੱਟੋ ਘੱਟ ਇੱਕ ਬੰਦਾ 10 WhatsApp ਗਰੁੱਪਾਂ 'ਚ ਤੇ ਅੱਗੇ ਵੱਧੋ ਵੱਧ ਜ਼ਰੂਰ ਸ਼ੇਅਰ ਕਰੋ, ਇਹ ਮਦਦ ਜ਼ਰੂਰ ਕਰ ਦਿਓ। ਸ਼ਾਇਦ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਉਸ ਸੱਜਣ ਦੇ ਕੋਲ, ਉਸ ਭੈਣ ਵੀਰ ਦੇ ਕੋਲ ਪਹੁੰਚ ਜਾਵੇ ਜਿਹੜਾ ਕਿ ਆਪਣੇ ਇਸ ਵੀਰ ਦੇ ਨਾਲ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਖੜ ਸਕੇ। ਕਿਉਂਕਿ ਜਿਵੇਂ ਕਿਹਾ ਜਾਂਦਾ ਕਿ punjabi ਦੇ ਲਈ punjabi ਹਮੇਸ਼ਾ ਖੜਦਾ ਹੈ, ਪਰ ਹੁਣ ਦੇਖਣ ਵਾਲਾ ਸਮਾਂ ਹੈ। ਜਿਵੇਂ ਆਪਾਂ ਇੰਨੇ ਮੋਰਚੇ, ਜੰਗਾਂ, ਧਰਨੇ ਜਿੱਤੇ ਨੇ, ਇਹ ਵੀ ਧਰਨਾ, ਇਹ ਵੀ ਮੋਰਚਾ ਆਪਾਂ ਜਿੱਤਣਾ, ਫਤਿਹ ਕਰਨਾ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ, ਜਿੱਥੇ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅੱਜ ਅਖੀਰਲਾ ਦੀਵਾਨ ਹੈ। ਉੱਥੇ ਹੀ ਜਿਵੇਂ ਜਿਹੜੀ ਸੰਗਤ ਸਾਡੀਆਂ ਵੀਡੀਓ ਲਗਾਤਾਰ ਦੇਖਦੀ ਹੈ, ਤੁਹਾਨੂੰ ਪਤਾ ਹੈ ਕਿ ਆਪਾਂ ਭਿਖਾਰੀਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੋਈ ਹੈ, ਜਿੱਥੇ ਕਿ ਲੱਖਾਂ ਰੁਪਈਏ ਉਹਨਾਂ ਤੋਂ ਰਿਕਵਰ ਹੁੰਦੇ ਨੇ ਤੇ ਜੋ ਕਿ ਗੋਲਕ ਦੇ ਵਿੱਚ, ਲੰਗਰਾਂ ਦੇ ਵਿੱਚ ਪਾਏ ਜਾਂਦੇ ਨੇ। ਪਰ ਸੰਗਤ ਦਾ ਲਗਾਤਾਰ ਸਾਨੂੰ ਮੈਸੇਜ ਆਉਂਦਾ ਸੀ, ਕਮੈਂਟ ਆਉਂਦੇ ਸੀ ਕਿ ਇਹ ਫੌਜੀ ਵੀਰ ਸਰਦਾਰ ਹਰਪ੍ਰੀਤ ਸਿੰਘ, ਜੋ ਕਿ ਆਪਣੇ ਪੁੱਤਰ ਅਸਮੀਤ ਸਿੰਘ, ਜਿਨ੍ਹਾਂ ਨੂੰ ਕਿ DMD ਦੀ ਪ੍ਰੋਬਲਮ ਹੈ, ਜਿਹਦਾ ਕਿ 27 ਕਰੋੜ ਰੁਪਏ ਦੇ ਜ਼ਰੂਰਤ ਹੈ ਇਲਾਜ ਦੇ ਲਈ। ਇਹ ਲਗਾਤਾਰ ਆਪਣੇ ਪੁੱਤ ਦੇ ਲਈ ਇਸ ਸਮੇਂ ਵੀ ਛੁੱਟੀ ਤੇ ਨੇ, ਦੇਖ ਸਕਦੇ ਹੋ ਹਰ ਹੀਲਾ ਵਸੀਲਾ ਵਰਤ ਰਹੇ ਨੇ ਜਿਸ ਜਗ੍ਹਾ ਵੀ ਜਾ ਸਕਣ। ਤੇ ਆਪਣੇ ਕੋਲ ਇਹ ਸਿਸਟਮ ਸੀਗਾ ਵੀ ਆਪਾਂ ਲਗਾਤਾਰ ਉਸੇ ਮੌਕੇ ਤੇ ਹੀ ਪੈਸੇ ਦੇਣੇ ਹੁੰਦੇ ਨੇ, ਕਿਉਂਕਿ ਅਸੀਂ ਉਹ ਕੋਲ ਨਹੀਂ ਰੱਖ ਸਕਦੇ। ਪਰ ਹੁਣ ਇਹਨਾਂ ਤੋਂ ਇਹ QR code ਲਿਆ, ਵੀਡੀਓ ਵਿੱਚ ਵੀ ਲਾ ਦੇਵਾਂਗੇ, ਜੇਕਰ ਤੁਸੀਂ ਇਹਨਾਂ ਦੀ ਮਦਦ ਕਰਨੀ ਚਾਹੋ ਤਾਂ ਮਦਦ ਕਰ ਸਕਦੇ ਹੋ। ਤੇ ਉੱਥੇ ਹੀ ਦੱਸ ਦਈਏ ਕਿ ਇਹਨਾਂ ਨੂੰ ਜੋ ਵੀ ਹੁਣ ਕਲੈਕਸ਼ਨ ਹੋਊਗੀ, ਉਸੇ ਸਮੇਂ ਸੰਗਤ ਦੀ ਹਾਜ਼ਰੀ ਦੇ ਵਿੱਚ ਉਹਦੀ ਗਿਣਤੀ ਕਰਕੇ ਇਹਨਾਂ ਨੂੰ ਆਨਲਾਈਨ ਪਾ ਦਿਆ ਕਰਾਂਗੇ। ਤੇ ਤੁਸੀਂ ਕੁਝ ਕਹਿਣਾ ਹੋਵੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਬਸ ਇਹੀ ਕਹਿਣਾ ਚਾਹਾਂਗਾ ਕਿ ਮੈਨੂੰ 1 ਸਾਲ ਹੋ ਗਏ ਧੱਕੇ ਖਾਂਦੇ ਨੂੰ। ਪਲੀਜ਼, ਇਸ ਸਮੇਂ ਮੈਂ ਅੱਜ ਦਿਨ 26, ਅੱਜ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਹਾਂ। ਅੱਜ ਤਾਰੀਖ ਹੋ ਗਈ ਹੈ, ਅੱਜ ਡੇਟ ਕਿੰਨੀ ਵਾਹਿਗੁਰੂ ਜੀ?
ਹਾਂਜੀ।
ਅੱਜ ਤਰੀਕ ਕਿੰਨੀ ਹੋ ਗਈ ਵਾਹਿਗੁਰੂ ਜੀ?
ਅੱਜ 27 ਤਰੀਕ ਹੈ, 27।
ਅੱਜ 27 ਦਸੰਬਰ 2025 ਹੈ। ਤੋ ਵਾਹਿਗੁਰੂ ਜੀ, ਬਹੁਤ ਟਾਈਮ ਹੋ ਗਿਆ ਮੈਨੂੰ ਧੱਕੇ ਖਾਂਦੇ ਨੂੰ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼, ਸਿਰਫ 5 ਲੱਖ ਬੰਦਾ ਅਗਰ 5-500 ਦਿੰਦਾ ਤਾਂ 25 ਕਰੋੜ ਹੋ ਜਾਂਦਾ ਏ। ਤੇ ਤੁਸੀਂ ਇਸ ਚੀਜ਼ ਨੂੰ ਫਰਾਡ ਸਮਝਦੇ, ਪਰ ਹੁਣ ਮੈਂ ਜਿਸ ਧਰਤੀ ਦੇ ਉੱਤੇ ਆ, ਕਾਫੀ ਵੀਡੀਓ ਵਾਇਰਲ ਹੋ ਗਈਆਂ ਨੇ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਵਾਹਿਗੁਰੂ, ਵੱਧ ਤੋਂ ਵੱਧ ਦਾਨ ਕਰੋ ਤਾਂ ਜੋ ਮੇਰੇ ਬੱਚੇ ਦੀ ਹੈਲਪ ਹੋ ਜੇ। ਇਹ ਇੱਕ ਸਕੈਨਰ ਦਿੱਤਾ ਜਾਏਗਾ ਬਾਈ ਵੀਡੀਓ ਦੇ ਉੱਤੇ, ਜੇ ਤੁਸੀਂ ਉਹਨੂੰ ਸਕੈਨ ਕਰੋਗੇ ਤਾਂ ਇੰਪੈਕਟ ਗੁਰੂ ਕਰਕੇ ਨਾਮ ਆਏਗਾ। ਤੇ ਨੰਬਰ ਹੈ ਵੀਰ ਜੀ, ਦੋ ਨੰਬਰ ਨੇ, ਨੰਬਰ ਜਿਹੜੇ ਆਹ ਵਾਲੇ ਨੇ, 98152 80368 ਔਰ 78766 20412।
98
ਇਹ ਦੋਨਾਂ ਤੇ ਇਨਕੁਆਇਰੀ ਕਰ ਸਕਦੇ ਹੋ। ਇਹਦੇ ਤੇ ਪੈਸੇ ਨਹੀਂ ਪਾਉਣੇ ਵਾਹਿਗੁਰੂ, ਸਕੈਨਰ ਦੇ ਉੱਤੇ ਪੈਸੇ ਪਾਉਣੇ, ਜੋ ਸਕੈਨਰ ਤੁਹਾਨੂੰ ਦਿੱਤਾ ਜਾਏਗਾ, ਉੱਤੇ ਇੰਪੈਕਟ ਗੁਰੂ ਨਾਮ ਆਏਗਾ ਵਾਹਿਗੁਰੂ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ, ਕਿਹੜੀ ਬਟਾਲੀਅਨ ਚ?
ਮੈਂ ਜੰਡਿਆਲਾ ਗੁਰੂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ ਤੇ ਡਿਊਟੀ ਮੇਰੀ ਦਿੱਲੀ ਹੈਗੀ ਹੈ ਵਾਹਿਗੁਰੂ। ਬਟਾਲੀਅਨ ਦੇ ਬਾਰੇ ਮੈਂ ਦੱਸ ਨਹੀਂ ਸਕਦਾ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਫੌਜ ਦੀਆਂ, ਜਿਹੜੀਆਂ ਨਹੀਂ ਦੱਸੀਆਂ ਜਾ ਸਕਦੀਆਂ। ਡਿਊਟੀ ਮੇਰੀ ਦਿੱਲੀ, ਬਸ ਇੰਨਾ ਤੁਹਾਨੂੰ ਦੱਸ ਸਕਦਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਤੁਹਾਨੂੰ ਅਫੀਸ਼ੀਅਲ ਛੁੱਟੀ ਮਿਲੀ ਹੋਈ ਆ ਕਿ ਇਹਦੇ ਕਰਕੇ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ ਨਹੀਂ ਵਾਹਿਗੁਰੂ, ਅਫੀਸ਼ੀਅਲ ਛੁੱਟੀ ਮੈਨੂੰ ਮਿਲੀ ਹੋਈ ਆ, ਮੇਰਾ ਸਾਥ ਦੇ ਰਹੇ ਨੇ ਮੇਰੇ ਆਰਮੀ ਵਾਲੇ, ਕਿਉਂਕਿ ਤੁਹਾਨੂੰ ਪਤਾ ਜੋ ਚੀਜ਼ ਰੂਲ 'ਚ ਹੁੰਦੀ ਹੈ ਉਹ ਮੈਨੂੰ ਮਿਲਦੀ, ਜੋ ਰੂਲ 'ਚ ਨਹੀਂ ਉਹ ਸਾਨੂੰ ਫੌਜ 'ਚ ਨਹੀਂ ਹੁੰਦਾ। ਅਮਰੀਕਾ 'ਚੋਂ ਇੰਜੈਕਸ਼ਨ ਹੋਣਾ 27 ਕਰੋੜ ਦਾ, ਇਸ ਕਰਕੇ ਕਿ ਤੁਹਾਨੂੰ ਪਤਾ ਇੰਨਾ ਮਹਿੰਗਾ ਇੰਜੈਕਸ਼ਨ ਕੋਈ ਵੀ ਨਹੀਂ ਮੰਗਾਉਂਦਾ।
ਅੱਛਾ, ਬੱਚਾ ਕਿਵੇਂ ਲੱਗਿਆ ਬਿਮਾਰੀ ਦਾ ਤੇ ਇਲਾਜ ਦਾ ਤੁਹਾਨੂੰ ਥੋੜਾ ਦੱਸ ਦਿਓ, ਸੰਗਤ ਕਈ ਵਾਰ ਸਵਾਲ ਹੁੰਦੇ ਨੇ।
ਬੱਚਾ 4 ਸਾਲ ਦਾ ਸੀ ਜਦੋਂ ਸਾਨੂੰ ਬੱਚੇ ਤੋਂ ਪਤਾ ਲੱਗਾ ਬਿਮਾਰੀ ਬਾਰੇ, ਕਿਉਂਕਿ ਜਦੋਂ ਬੱਚਾ ਥੱਕ ਜਾਂਦਾ ਸੀ ਜਲਦੀ ਜਲਦੀ, ਉਹਨੇ ਹੌਲੀ ਹੌਲੀ ਬੋਲਣਾ, ਮੈਨੂੰ ਚੁੱਕ ਲਓ, ਮੈਂ ਥੱਕ ਗਿਆ। ਬੱਚੇ ਤੁਹਾਨੂੰ ਪਤਾ ਸਾਰਾ ਦਿਨ ਥੱਕਦੇ ਨਹੀਂ ਖੇਡਦੇ ਖੇਡਦੇ। ਤੇ ਵਾਈਫ ਨੇ ਉਸ ਹੀ ਸੋਚਿਆ ਕੈਲਸ਼ੀਅਮ ਦੀ ਕਮੀ ਹੋਏ, ਖੂਨ ਦੀ ਕਮੀ ਹੋਏਗੀ। ਡਾਕਟਰ ਕੋਲ ਲੈ ਕੇ ਡਾਕਟਰ ਨੂੰ ਸ਼ੱਕ ਪਿਆ, ਉਹਨੇ ਦੱਸਤਾ ਕਿ ਆਹ ਬਿਮਾਰੀ ਆ। ਡਾਕਟਰ ਕਹਿੰਦੇ ਕਿ ਇਹ ਬਿਮਾਰੀ ਵਾਲਾ ਬੱਚਾ 15-16 ਸਾਲ ਹੀ ਜੀ ਪਾਉਂਦਾ, ਇਸ ਤੋਂ ਵੱਧ ਦੀ ਲਾਈਫ ਨਹੀਂ ਹੁੰਦੀ।
ਤੇ ਪਹਿਲਾਂ ਕੋਈ ਇਲਾਜ ਨਹੀਂ ਸੀ ਹੋਣੀ। ਪਿਛਲੇ ਸਾਲ 2025, 2024 ਅਕਤੂਬਰ ਨਵੰਬਰ ਦੇ ਵਿੱਚ ਸਾਨੂੰ ਪਤਾ ਲੱਗਾ ਸੀ ਕਿ ਇਹਦਾ ਇਲਾਜ ਆ ਗਿਆ, ਅਮਰੀਕਾ ਨੇ ਕੱਢਿਆ। ਉਸ ਤੋਂ ਬਾਅਦ ਮੈਂ ਜਨਵਰੀ ਫਰਵਰੀ 'ਚ ਬੱਚੇ ਦਾ ਮੈਨੂੰ ਪਤਾ ਲੱਗਾ ਕਿ ਮੈਂ ਕਰਾਂ ਕੀ। ਪੁੱਛਦੇ ਪੁੱਛਦੇ ਪਤਾ ਲੱਗਾ ਕਿ ਇੱਕ ਮੈਡੀਕਲ ਅਕਾਊਂਟ ਖੁੱਲ੍ਹਦਾ ਵਾ ਇੰਪੈਕਟ ਗੁਰੂ ਵਿੱਚ, ਉੱਚ ਬੱਚੇ ਦਾ ਖੋਲ੍ਹੋ ਅਕਾਊਂਟ, ਫਿਰ ਕਰਾਊਡ ਫੰਡਿੰਗ ਕਰ ਸਕਦੇ ਆ। ਫਿਰ ਕਰਾਊਡ ਫੰਡਿੰਗ ਕਰਕੇ ਮੈਂ ਅਪ੍ਰੈਲ ਤੋਂ ਸਟਾਰਟਿੰਗ ਕੀਤੀ ਹੈ ਭੱਜ ਨੱਠ ਦੀ, ਜ਼ਿਆਦਾ ਛੁੱਟੀ ਲੈ ਕੇ। ਅਪ੍ਰੈਲ ਛੁੱਟੀ ਲਈ, ਉਸ ਤੋਂ ਬਾਅਦ 1.5 ਮਹੀਨੇ ਦੀ, ਫਿਰ ਮੈਂ ਥੋੜ੍ਹੀ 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 ਛੁੱਟੀ ਲੈ ਕੇ ਆਉਂਦਾ ਰਹਿੰਦਾ ਤੇ ਬੜੇ ਬੱਚੇ ਦੀ ਫੰਡਿੰਗ ਕਰਦਾ ਰਹਿੰਦਾ ਮੈਂ।
ਸੋ ਉਹਨਾਂ ਭੈਣਾਂ ਵੀਰਾਂ ਨੂੰ ਵੀ ਬੇਨਤੀ ਹੈ ਜਿਹੜੇ ਦੂਜੀ ਸਟੇਟਾਂ ਦੇ ਲੋਕਾਂ ਦਾ ਤਾਂ ਸਹਾਰਾ ਬਣਦੇ ਨੇ, ਤਰਸ ਕਰਦੇ ਨੇ, ਪਰ ਆਪਣਾ ਇੱਕ ਹੁਣ ਵੀਰ ਇਸ ਸਮੇਂ ਤੁਹਾਡੀ ਮਦਦ ਦੀ ਉਮੀਦ ਦੇ ਵਿੱਚ ਖੜਾ ਗਾ ਇੱਥੇ, ਇਹਦੇ ਨਾਲ ਆ ਕੇ ਡਟੋ। ਸਾਡੀ ਸਰਕਾਰਾਂ ਨਾਲ, MP ਸਾਹਿਬ ਨਾਲ ਵੀ ਗੱਲਬਾਤ ਚੱਲ ਰਹੀ ਹੈ। ਹਾਲਾਂਕਿ ਜੋ ਆਪਣੇ ਪੱਧਰ ਤੇ ਸੇਵਾ ਹੋਣੀ ਆ ਉਹਦੀ ਕੋਈ ਰੀਸ ਨਹੀਂ। ਤੁਸੀਂ ਆਪ, ਮੇਰੀ ਵੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਜੇਕਰ ਸਾਡੀ ਮੁਹਿੰਮਾਂ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਰ ਨੂੰ ਜਿੰਨਾ ਤੁਹਾਡੇ ਤੋਂ ਹੋ ਸਕੇ ਜ਼ਰੂਰ ਮਦਦ ਕਰੋ। ਇੱਕ ਬੱਚੇ ਦੀ ਮਾਪਿਆਂ ਦਾ ਸਹਾਰਾ, ਮਾਪਿਆਂ ਦੀ ਉਮੀਦਾਂ ਤੇ ਮਾਪਿਆਂ ਨੂੰ ਹੁਣ ਤੁਹਾਡੇ ਤੋਂ ਉਮੀਦਾਂ ਨੇ ਜੀ। ਸੋ ਅੱਗੇ ਤੋਂ ਅਸੀਂ ਵੀ ਵੀਰ ਨੂੰ ਆਨਲਾਈਨ ਟ੍ਰਾਂਸਫਰ ਕਰਿਆ ਕਰਾਂਗੇ। ਧੰਨਵਾਦੀ ਹਾਂ, ਮਾਫੀ ਚਾਹੁੰਦੇ ਹਾਂ ਜੀ, ਸਾਨੂੰ ਪਹਿਲਾਂ ਪਤਾ ਨਹੀਂ ਸੀ, ਨਹੀਂ ਲੱਖਾਂ ਰੁਪਈਏ ਹੁਣ ਤੱਕ ਪੈ ਚੁੱਕੇ ਨੇ, ਨਹੀਂ ਤਾਂ।
ਕੋਈ ਗੱਲ ਨਹੀਂ ਵਾਹਿਗੁਰੂ, ਦੇਖੋ ਜਦੋਂ ਪਰਮਾਤਮਾ ਨੇ ਜੋ ਚੀਜ਼ ਕਰਨੀ ਹੁੰਦੀ ਉਦੋਂ ਕਰਨੀ ਹੁੰਦੀ ਹੈ। ਕੋਈ ਗੱਲ ਨਹੀਂ, ਵਾਹਿਗੁਰੂ ਨੇ ਦੇਰ ਤੁਹਾਡੇ ਤੱਕ ਪਹੁੰਚਾਇਆ ਤੇ ਮੈਨੂੰ ਪੂਰਾ ਪਤਾ ਹੋਵੇਗਾ ਤੁਸੀਂ ਮੇਰਾ ਪੂਰਾ ਸਾਥ ਦਿਓਗੇ। ਅੱਗੇ ਵੀ ਵੱਧ ਤੋਂ ਵੱਧ NGO ਨੂੰ, ਜਿੱਦਾਂ ਦਿਲਜੀਤ ਦੋਸਾਂਝ ਵੀਰ ਜੀ ਨੇ, ਐਮੀ ਵਿਰਕ ਨੇ, ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰਦਾ ਵੀਰ ਜੀ ਕਿ ਮੇਰੀ ਇੱਕ ਵੀਡੀਓ ਪਾ ਦਿਓ, ਤੁਹਾਡੇ ਕੋਲ ਪੈਸਾ ਨਹੀਂ ਮੰਗਦਾ। ਜਿੰਨੇ ਵੀ ਸਾਡੇ ਐਕਟਰਸ ਨੇ ਸਾਰੇ ਕੋਲ ਇਹ ਬੋਲਦਾ ਵੀ ਇੱਕ ਵੀਡੀਓ ਬਣਾ ਕੇ ਪਾ ਦਿਓ ਤਾਂ ਜੋ ਸਾਰੀ ਲੋਕਾਂ ਤੱਕ ਗੱਲ ਪਹੁੰਚੇ ਤੇ ਮੈਂ ਤੁਹਾਡੇ ਤੁਸੀਂ ਐਸੇ ਚਿਹਰੇ ਵਿੱਚ ਤੇ ਤੁਹਾਡੇ ਤੋਂ ਸਾਰੇ ਵਿਸ਼ਵਾਸ ਕਰਦੇ ਨੇ। ਸੋ ਵਾਹਿਗੁਰੂ, ਹੱਥ ਜੋੜ ਕੇ ਬੇਨਤੀ ਹੈ, ਦਿਲਜੀਤ ਭਾਜੀ, ਐਮੀ ਭਾਜੀ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਕੰਮ ਆ ਸਕਦੇ ਹੋ। ਮੇਰੇ ਪੱਗ ਜਿਹੜੀ ਹੈ ਨਾ, ਇਸ ਪੱਗ ਦੀ ਲਾਜ ਰੱਖੋ ਵਾਹਿਗੁਰੂ। ਮੈਂ ਬਹੁਤ ਝੁਕ ਲਿਆ ਸਾਰਿਆਂ ਸਾਹਮਣੇ। ਤੁਹਾਡੀ ਇੱਕ ਵੀਡੀਓ ਬਹੁਤ ਕੁਝ ਕਰ ਸਕਦੀ ਹੈ। 5 ਲੱਖ ਬੰਦਾ ਅਗਰ 500 ਦਿੰਦਾ ਤਾਂ 25 ਕਰੋੜ ਹੋ ਜਾਂਦਾ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਸੋ ਤੁਹਾਡੇ ਅੱਗੇ ਅਸੀਂ ਇੱਕ ਹੋਰ ਅਰਦਾਸ ਕਰਦੇ, ਜਿੰਨੀ ਮਦਦ ਹੋ ਸਕੇ ਜ਼ਰੂਰ ਕਰੋ। ਜੇਕਰ ਮਦਦ ਨਹੀਂ ਕਰ ਸਕਦੇ, ਘੱਟੋ ਘੱਟ ਇੱਕ ਬੰਦਾ 10 WhatsApp ਗਰੁੱਪਾਂ 'ਚ ਤੇ ਅੱਗੇ ਵੱਧੋ ਵੱਧ ਜ਼ਰੂਰ ਸ਼ੇਅਰ ਕਰੋ, ਇਹ ਮਦਦ ਜ਼ਰੂਰ ਕਰ ਦਿਓ। ਸ਼ਾਇਦ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਉਸ ਸੱਜਣ ਦੇ ਕੋਲ, ਉਸ ਭੈਣ ਵੀਰ ਦੇ ਕੋਲ ਪਹੁੰਚ ਜਾਵੇ ਜਿਹੜਾ ਕਿ ਆਪਣੇ ਇਸ ਵੀਰ ਦੇ ਨਾਲ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਖੜ ਸਕੇ। ਕਿਉਂਕਿ ਜਿਵੇਂ ਕਿਹਾ ਜਾਂਦਾ ਕਿ punjabi ਦੇ ਲਈ punjabi ਹਮੇਸ਼ਾ ਖੜਦਾ ਹੈ, ਪਰ ਹੁਣ ਦੇਖਣ ਵਾਲਾ ਸਮਾਂ ਹੈ। ਜਿਵੇਂ ਆਪਾਂ ਇੰਨੇ ਮੋਰਚੇ, ਜੰਗਾਂ, ਧਰਨੇ ਜਿੱਤੇ ਨੇ, ਇਹ ਵੀ ਧਰਨਾ, ਇਹ ਵੀ ਮੋਰਚਾ ਆਪਾਂ ਜਿੱਤਣਾ, ਫਤਿਹ ਕਰਨਾ, ਛੇਤੀ ਤੋਂ ਛੇਤੀ ਫਤਿਹ ਕਰਨਾ। ਕਿਉਂਕਿ ਜਿਹੜੀ ਪ੍ਰੋਬਲਮ ਹੈ, ਆਪਾਂ ਨਹੀਂ ਚਾਹੁੰਦੇ ਕਿ ਹੋਰ ਕੋਈ ਬੱਚੇ ਨੂੰ ਪ੍ਰੋਬਲਮ ਆਵੇ। ਉਹ ਤਕਲੀਫ ਕੀ ਝੱਲ ਰਿਹਾ ਉਹ ਬੱਚਾ, ਜ਼ਿੰਦਗੀ ਉਹੀ ਜਾਣਦਾ ਹੈ। ਆਪਾਂ ਸਿਰਫ ਮਦਦ ਕਰ ਸਕਦੇ, ਜ਼ਰੂਰ ਮਦਦ ਕਰੋ। ਵੀਡੀਓ ਨੂੰ ਸ਼ੇਅਰ ਕਰਨ ਵਾਲੀਆਂ ਨੇਰੀਆਂ ਲਿਆ ਦਿਓ ਤਾਂ ਕਿ ਵੱਧੋ ਵੱਧ ਵੀਰ ਦੀ ਮਦਦ ਹੋ ਸਕੇ। ਸੋ ਵੀਰ ਜੀ, ਤੁਹਾਡੇ ਨਾਲ punjabi ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਜੀ, ਤੇ ਵਾਹਿਗੁਰੂ ਜਲਦੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹਾਂ, ਜੰਗੀ ਧਰਤੀ ਤੇ ਪਹੁੰਚੇ ਹਾਂ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹਾਂ। ਪੈਰ ਰੱਖਣ ਦੀ ਥਾਂ ਨਹੀਂ, ਤਿਲ ਸੁੱਟਣ ਦੀ ਥਾਂ ਨਹੀਂ। ਇੱਥੇ ਇੱਕ ਜ਼ਰੂਰੀ ਬੇਨਤੀ ਹੈ, 27 ਕਰੋੜ ਰੁਪਏ ਇੱਕ ਬੱਚੇ ਦੇ ਇਲਾਜ ਤੇ ਲੱਗਣਾ ਹੈ, ਜੋ ਫੌਜੀ ਸਾਹਿਬ ਦਾ ਬੱਚਾ ਹੈ। 27 ਕਰੋੜ ਰੁਪਇਆ ਇਸ ਬੱਚੇ ਦਾ ਇਲਾਜ ਅਮਰੀਕਾ 'ਚ ਹੋਣਾ ਹੈ। ਵੱਧ ਤੋਂ ਵੱਧ ਦਾਨ ਕੱਢੋ, ਦਸਵੰਧ ਕਰੋ, ਦਸਵੰਧ ਕੱਢੋ, ਵੱਧ ਤੋਂ ਵੱਧ ਦਸਵੰਧ ਕੱਢੋ, ਦਾਨ ਕਰੋ, ਗੋਲਕ ਵਿੱਚ ਪੈਸੇ ਪਾਓ, ਫੌਜੀ ਸਾਹਿਬ ਦੀ ਮਦਦ ਕਰੋ ਵੱਧ ਤੋਂ ਵੱਧ। ਬਾਹਰ ਬੈਠੇ ਵੀਰ ਉਹ ਵੀ ਮਦਦ ਕਰਨ। 5.5 ਕਰੋੜ ਰੁਪਇਆ ਇਕੱਠਾ ਹੋਇਆ। ਉਹ ਬਾਹਰ ਦੇ ਵੀਰੋ, ਉਹ ਸੂਰਮਿਓ, ਉਹ ਪੰਜਾਬੀਓ, ਉਹ ਬਹਾਦਰੋ, ਉਹ ਸ਼ੇਰੋ, ਤੁਸੀਂ ਵੱਧ ਤੋਂ ਵੱਧ ਮਦਦ ਪਹੁੰਚਾਓ। ਸਾਡੇ ਕੋਲ ਬੱਚੇ ਦੇ ਇਲਾਜ ਵਾਸਤੇ ਥੋੜਾ ਟਾਈਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।